ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ YouTube channel khattra boutique ਤੇ। I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਤੁਹਾਨੂੰ ਹੈਂਡ ਵਰਕ ਦੇ ਸੂਟ ਦਿਖਾਵਾਂਗੇ। ਅਗਰ ਤੁਹਾਡਾ ਕੋਈ ਆਪਣਾ ਡਿਜ਼ਾਈਨ ਆ, ਤੁਸੀਂ ਪਿਕ ਭੇਜ ਕੇ ਉਹ ਵੀ ਰੈਡੀ ਕਰਵਾ ਸਕਦੇ ਹੋ। ਸ਼ਿਪਿੰਗ ਹੈ ਜਿਹੜੀ ਵਰਲਡ ਵਾਈਡ ਕੀਤੀ ਜਾਂਦੀ ਹੈ ਤੇ ਸਟਿਚਿੰਗ ਵੀ ਕੀਤੀ ਜਾਂਦੀ ਆ। ਪਿਓਰ ਔਰਗਾਂਜੇ ਦੀ ਸ਼ਰਟ ਹੈ ਇਹ, ਟੋਟਲੀ ਹੈਂਡ ਵਰਕ ਹੋਇਆ ਹੋਇਆ। ਵਰਕ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ। ਦਬਕਾ, ਛਿੱਪੀ, ਕੱਟ ਦਾਣਾ, ਸਾਰਾ ਮਟੀਰੀਅਲ ਇਹਦੇ ਵਿੱਚ ਯੂਜ਼ ਹੋਇਆ ਹੋਇਆ ਹੈਗਾ। ਬਹੁਤ ਸੋਹਣਾ ਯੂਨੀਕ ਜਿਹਾ ਵਰਕ ਆ, ਪੂਰਾ ਫਰੰਟ ਇਹਦਾ ਹੈਵੀ ਆ। ਆਹ ਵਾਲੀ ਆਪਾਂ ਨੇ ਇਹਦੇ ਵਿੱਚ ਕਲਰਫੁਲ ਛਿੱਪੀ ਯੂਜ਼ ਕੀਤੀ ਆ। ਇਹਨੂੰ ਕਿਸੇ ਵੀ ਕਲਰ ਦੇ ਉੱਪਰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਤੇ ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਦੇ ਉੱਪਰ ਆਉਣਾ ਹੈਗਾ। ਵਿਸਕੋਸ ਔਰਗਾਂਜੇ ਦੀ ਆਪਾਂ ਨੇ ਇਹਦੇ ਨਾਲ ਬਾਟਮ ਲਾਈ ਹੈਗੀ। ਬਾਟਮ ਦੇ ਵਿੱਚ ਵੀ ਬਿੰਦੀਆਂ ਬਣੀਆਂ ਹੋਈਆਂ ਨੇਗੀਆਂ ਜਰੀ ਦੀਆਂ। ਪਿਓਰ ਔਰਗਾਂਜੇ ਦਾ ਦੁਪੱਟਾ ਆਪਾਂ ਇਹਦੇ ਨਾਲ ਮੈਚ ਕਰਦੀ ਦੁਪੱਟੇ ਤੇ ਲੈਸ ਲਾਈ ਆ। ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਉੱਪਰ ਤੁਸੀਂ ਉਹਨੂੰ ਕਸਟਮਾਈਜ਼ ਕਰਵਾ ਸਕਦੇ ਹੋ। ਵਾਈਟ ਕਲਰ ਦਾ ਚੈੱਕ ਮਸ਼ਲੀਨ ਦੇ ਉੱਪਰ ਸੂਟ ਹੈ ਇਹ। ਇਹ ਵਾਲਾ ਕੱਪੜਾ ਵਾਈਟ 'ਚ ਹੀ ਮਿਲਦਾ ਹੈ। ਤੁਸੀਂ ਇਹਨੂੰ ਡਾਈ ਕਰਵਾ ਕੇ ਕਿਸੇ ਵੀ ਕਲਰ ਦੇ ਵਿੱਚ ਕਰਵਾ ਸਕਦੇ ਹੋਗੇ। ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਵੀ ਸ਼ੇਪ ਦੇ ਵਿੱਚ ਆਪਾਂ ਨੇ ਇਹਦਾ ਨੈਕ ਕੀਤਾ। ਆਹ ਵਾਲਾ ਵਰਕ ਇਹਦੇ ਨੈਕ ਤੇ ਆਉਣਾ ਤੇ ਸ਼ਰਟ ਦੇ ਵਿੱਚ ਸੈਂਟਰ ਪੈਨਲ ਬਣੇ ਹੋਏ ਨੇਗੇ। ਵਾਈਟ ਤੇ ਮਹਿਰੂਨ ਦਾ ਕੰਬੀਨੇਸ਼ਨ ਬਹੁਤ ਸੋਹਣਾ ਹੈ। ਆਹ ਵਾਲਾ ਫਰੰਟ ਆਉਣਾ ਤੇ ਸਲੀਵਸ ਦੇ ਉੱਪਰ ਵਰਕ ਕੀਤਾ ਹੋਇਆ। ਵਰਕ ਦੇ ਨਾਲ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਹੈਗੀ। ਚਨੂਨ ਦਾ ਦੁਪੱਟਾ ਆਉਣਾ। ਫੋਰ ਸਾਈਡ ਆਪਾਂ ਨੇ ਜਰੀ ਨਾਲ ਮੈਚ ਕਰਦੀ ਦੁਪੱਟੇ ਦੇ ਉੱਪਰ ਲੈਸ ਲਾਈ ਹੋਈ ਹੈਗੀ। ਪੂਰੀ ਲੁੱਕ ਤੁਸੀਂ ਦੇਖ ਸਕਦੇ ਹੋ ਸੂਟ ਦੀ। ਇਹ ਵਾਲਾ ਸੂਟ ਹੈ ਜਿਹੜਾ, ਇਹ ਵੀ ਵਿਸਕੋਸ ਔਰਗਾਂਜੇ ਸਟੱਫ ਦੇ ਉੱਪਰ ਹੈਗਾ। ਇਹ ਆਪਾਂ ਨੇ ਪਲੇਨ ਤੇ ਪਹਿਲਾਂ ਆਪਾਂ ਨੇ ਟਾਈ ਡਾਈ ਕਰਵਾਇਆ, ਉਸ ਤੋਂ ਬਾਅਦ ਆਰੀ ਵਰਕ ਹੋਇਆ ਸਾਰਾ ਫੁਲਕਾਰੀ ਦਾ। ਘੇਰੇ ਤੇ ਪੂਰਾ ਵਰਕ ਹੈ, ਬਾਹਾਂ ਵੀ ਟਾਈ ਡਾਈ ਹੋਈਆਂ ਨੇ। ਆਹ ਵਾਲਾ ਵਰਕ ਹੈ ਜਿਹੜਾ ਬਾਹਾਂ ਦੇ ਉੱਪਰ ਆਉਣਾ ਹੈਗਾ। ਇਹਦੇ ਨਾਲ ਆਪਾਂ ਨੇ ਪਿਓਰ ਮਸ਼ਲੀਨ ਦੀ ਬਾਟਮ ਰੱਖੀ ਹੈ। ਆਹ ਵਾਲਾ ਵਰਕ ਇਹਦੀ ਬਾਟਮ ਤੇ ਆਊਗਾ। ਫੁੱਲ ਹੈਵੀ ਇਹਦਾ ਦੁਪੱਟਾ, ਟਾਈ ਡਾਈ ਦੀ ਇਹਦਾ ਦੁਪੱਟਾ ਆਊਗਾ। ਆਹ ਵਾਲਾ ਇਹਦਾ ਦੁਪੱਟਾ, ਸਾਰੇ ਦੁਪੱਟੇ ਦੇ ਉੱਪਰ ਵਰਕ ਹੋਇਆ ਹੋਇਆ ਹੈਗਾ। ਪੂਰੇ ਹੈਵੀ ਪੱਲੇ ਨੇਗੇ, ਦੁਪੱਟੇ ਦੇ ਵਿੱਚ ਟਾਈ ਡਾਈ ਹੋਈ ਹੋਈ ਆ। ਸੇਮ ਸਟੱਫ ਦੇ ਵਿੱਚ ਆਪਾਂ ਨੇ ਇਹ ਦੁਪੱਟਾ ਰੱਖਿਆ ਹੋਇਆ ਹੈਗਾ 2.5 ਮੀਟਰ ਕੱਟ ਦਾ। ਇਹਨੂੰ ਵੀ ਤੁਸੀਂ ਕਿਸੇ ਵੀ ਸਟੱਫ ਦੇ ਵਿੱਚ, ਕਿਸੇ ਵੀ ਕਲਰ ਦੇ ਵਿੱਚ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਫਰੋਜ਼ੀ ਕਲਰ ਦਾ ਸੂਟ ਹੈ ਇਹ। ਖੀਮ ਖਾਬ ਦੀ ਸ਼ਰਟ ਆਊਗੀ। ਇਹ ਵਾਲਾ ਸਟੱਫ ਹੈ ਜਿਹੜਾ ਖੀਮ ਖਾਬ ਦਾ ਹੈਗਾ। ਬੈਨ ਵਾਲਾ ਆਪਾਂ ਨੇ ਇਹਦੇ ਤੇ ਨੈਕ ਕੀਤਾ ਤੇ ਆਹ ਵਾਲਾ ਆਪਾਂ ਨੇ ਡਿਜ਼ਾਈਨ ਕੀਤਾ ਗਲੇ ਤੇ।
ਸਿੰਪਲ ਜਿਹਾ ਸਰਦਾਰੀ ਜਿਹਾ ਸੂਟ ਹੈ ਇਹ, ਤੇ ਬਾਹਾਂ ਦੇ ਉੱਪਰ ਇਹਦੇ ਵਿੱਚ ਸਟੱਫ ਨਾਲ ਦੀ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੈਗੀ ਤੇ ਸੇਮ ਹੀ ਚਾਕਾਂ ਦੇ ਉੱਪਰ ਆਊਗੀ। ਬਾਹਾਂ ਦੀ ਨਾਲ ਦੀ ਉਹ ਆਪਾਂ ਨੇ ਦੁਪੱਟੇ ਤੇ ਫੋਰ ਸਾਈਡ ਲੈਸ ਲਾਈ ਹੈ। ਚਨੂਨ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ। ਪਿਓਰ ਕਰੇਪ ਦੀ ਇਹਦੇ ਨਾਲ ਬਾਟਮ ਹੈਗੀ। ਇਹਦੇ ਨਾਲ ਆਪਣੇ ਕੋਲ ਇੱਕ ਸੂਟ ਪਿਆ, ਸੇਮ ਪਿਆ। ਤੁਸੀਂ ਨੇ ਇਹਦੇ ਉੱਪਰ ਹੈਂਡ ਵਰਕ ਕਰਵਾਉਣਾ, ਹੈਂਡ ਵਰਕ ਵੀ ਹੋ ਜਾਊਗਾ। ਆਪਾਂ ਨੇ ਪਹਿਲਾਂ ਸੇਮ ਖੀਨ ਖਾਬ ਦੇ ਉੱਪਰ ਹੈਂਡ ਵਰਕ ਦੇ ਵਿੱਚ ਵੀ ਸੂਟ ਰੈਡੀ ਕੀਤੇ ਸੀਗੇ। ਅਗਰ ਕਿਸੇ ਨੇ ਵਿਦਆਊਟ ਸਟਿਚਿੰਗ ਲੈਣਾ ਤਾਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋ। ਕੱਲੀ ਸ਼ਰਟ ਲੈਣੀ ਹੈ ਤੁਸੀਂ ਨੇ, ਸੇਮ ਫਰੋਜ਼ੀ ਕਲਰ ਦੇ ਵਿੱਚ, ਸੇਮ ਪ੍ਰਿੰਟ ਦੇ ਵਿੱਚ ਕੱਲੀ ਸ਼ਰਟ ਵੀ ਲੈ ਸਕਦੇ ਹੋਗੇ।
ਤਿੰਨ।
ਪਿਓਰ ਕਰੇਪ ਦਾ ਸਟੱਫ ਹੈ, ਲਾਈਟ ਪੈਰਟ ਕਲਰ ਦਾ ਇਹ ਸੂਟ ਹੈ। ਸਾਰੇ ਦੇ ਵਿੱਚ ਮਸ਼ੀਨ ਵਰਕ ਹੋਇਆ ਹੋਇਆ ਹੈਗਾ। ਸੈਂਟਰ ਪੈਨਲ ਇਹਦੇ ਉੱਪਰ ਆਪਾਂ ਨੇ magenta colour, light baby pink colour ਦਾ ਕਲਰ ਕੰਟਰਾਸਟ ਪਾਇਆ। ਸੈਂਟਰ ਪੈਨਲ ਦੇ ਵਿੱਚ ਵਰਕ ਆਊਗਾ। ਚੈਸਟ ਤੇ ਆਉਣਗੇ ਆਹ ਵਾਲੇ ਫੁੱਲ ਹੈਵੀ ਫਲਾਵਰ ਬਣੇ ਹੋਏ ਨੇਗੇ। ਇੱਕ ਸਾਈਡ ਤੇ ਇੱਧਰ ਆਉਣੇ ਨੇ ਇਹ ਫਲਾਵਰ ਤੇ ਸੇਮ ਹੀ ਇਹਦੀਆਂ ਸਲੀਵਸ ਨੇਗੀਆਂ ਪੂਰੀਆਂ ਹੈਵੀ। ਆਹ ਵਾਲਾ ਵਰਕ ਹੈ ਜਿਹੜਾ ਸਲੀਵਸ ਤੇ ਆਉਣਾ। ਸਲੀਵਸ ਦਾ ਵਰਕ ਦੇਖ ਸਕਦੇ ਹੋ ਤੁਸੀਂ, ਪੂਰੀਆਂ ਹੈਵੀ ਸਲੀਵਸ ਨੇ। ਥੋੜ੍ਹੀਆਂ ਜਿਹੀਆਂ ਆਪਾਂ ਨੇ ਲੂਜ਼ ਰੱਖੀਆਂ ਨੇ ਵਰਕ ਕਰਕੇ। ਕਲਰ ਦੇ ਨਾਲ ਦੀ, ਜਿਹੜੇ ਕਲਰ ਦਾ ਆਪਾਂ ਨੇ ਥ੍ਰੈਡ ਲਾਇਆ, ਲੈਸ ਲਾ ਕੇ ਫਿਨਿਸ਼ਿੰਗ ਦਿੱਤੀ ਹੈਗੀ ਤੇ ਸੇਮ ਹੀ ਬਾਟਮ ਆਊਗੀ ਇਹਦੀ। ਆਪਾਂ ਜਿਹੜੀ ਬਾਟਮ ਸਟ੍ਰੇਟ ਬਣਾਈ ਹੈ, ਆਹ ਵਾਲਾ ਵਰਕ ਹੈ ਇਹਦੀ ਬਾਟਮ ਦੇ ਉੱਪਰ ਆਉਣਾ ਹੈਗਾ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ, ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋਗੇ। ਫੁੱਲ ਪਿਓਰ ਦਾ ਆਪਾਂ ਨੇ ਇਹਦੇ ਨਾਲ ਦੁਪੱਟਾ ਰੱਖਿਆ ਹੈਗਾ ਟਾਈ ਡਾਈ ਦਾ। ਸੂਟ ਨਾਲ ਦੀ ਆਪਾਂ ਨੇ ਇਹਨੂੰ ਲੈਸ ਲਾਈ ਹੈ, ਜਿਹੜੇ ਨਾਲ ਲੈਸ ਨਾਲ ਦੀ ਆਪਾਂ ਨੇ ਸੂਟ ਨੂੰ ਫਿਨਿਸ਼ਿੰਗ ਦਿੱਤੀ ਸੀਗੀ, ਸੇਮ ਹੀ ਆਪਾਂ ਨੇ ਦੁਪੱਟੇ ਦੇ ਉੱਪਰ ਲਾਈ ਹੈਗੀ। ਬਹੁਤ ਸੋਹਣਾ ਸੂਟ ਹੈ ਇਹ। ਅਗਰ ਤੁਹਾਡਾ ਆਪਣਾ ਕੋਈ ਵੀ ਡਿਜ਼ਾਈਨ ਆ, ਤੁਸੀਂ ਉਹ ਵੀ ਰੈਡੀ ਕਰਵਾ ਸਕਦੇ ਹੋਗੇ। ਵਿਦਆਊਟ ਸਟਿਚਿੰਗ ਲੈਣੇ ਨੇ ਤੁਸੀਂ ਵਿਦਆਊਟ ਸਟਿਚਿੰਗ ਵੀ ਲੈ ਸਕਦੇ ਹੋ, ਸਟਿਚਿੰਗ ਵੀ ਕਰਵਾ ਸਕਦੇ ਹੋਗੇ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।